ਇੱਕ ਨਾ ਗੁਰੂ ਨਾਨਕ ਸਾਹਿਬ ਜੀ ਦਾ ਹੀ ਬਚਨ ਹੈ ਪਾਵਨ ਬਾਣੀ ਦੇ ਅੰਦਰ, ਮਾਰੂ ਰਾਗ ਦੇ ਵਿੱਚ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੱਲ ਬਹੁਤ ਪਿਆਰੀ ਕੀਤੀ। ਦਰਅਸਲ ਦੁਨੀਆ ਦੇ ਵਿੱਚ ਲੋਕ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ, ਜਿਹੜੇ ਉੱਚੀ ਜਾਤ ਵਾਲੇ ਆ ਉਹਨਾਂ ਨੂੰ ਇਸ ਗੱਲ ਦਾ ਅਹੰਕਾਰ ਹੈ, ਮਾਣ ਹੈ ਕਿ ਅਸੀਂ ਸ੍ਰੇਸ਼ਟ ਹਾਂ, ਅਸੀਂ ਉੱਤਮ ਹਾਂ। ਉਹ ਭਾਵੇਂ ਕਹਿਣ ਨੂੰ ਰੱਬ ਦੇ ਬੰਦੇ ਹੋ ਸਕਦੇ ਆ, ਪਰ ਜਾਤ ਦੇ ਹੰਕਾਰ ਦੇ ਵਿੱਚ ਉਹ ਵੀ ਡੁੱਬੇ ਹੋਏ। ਤੇ ਅਗਲੀ ਗੱਲ ਕੀਤੀ, ਕਹਿਣ ਲੱਗੇ ਜਿਨ੍ਹਾਂ ਨੂੰ ਨੀਵਾਂ ਆਖਿਆ ਗਿਆ ਉਹਨਾਂ ਦੇ ਅੰਦਰ ਹੀਣ ਭਾਵਨਾ ਇੰਨੀ ਵੱਧ ਗਈ ਕਿ ਉਹਨਾਂ ਨੇ ਆਪਣੇ ਆਪ ਨੂੰ ਕਦੇ ਰੱਬ ਦੇ ਬੰਦੇ ਕਹਿਣ ਦਾ ਯਤਨ ਹੀ ਨਹੀਂ ਕੀਤਾ। ਅੱਜ ਤੁਸੀਂ ਦੇਖਿਆ ਹੋਣਾ ਜੋ ਕੁਝ ਮਾਹੌਲ ਹੈ, ਇਹ ਕਿੰਨਾ ਪਾੜਾ ਵੱਧਦਾ ਜਾ ਰਿਹਾ ਹੈ। ਜਿਹੜੇ ਹੰਕਾਰੀ ਨੇ ਉਹ ਸੀਨਾ ਠੋਕ ਕੇ ਕਹਿੰਦੇ ਆ ਕਿ ਅਸੀਂ ਇਸ ਜਾਤ ਵਾਲੇ ਹਾਂ, ਅਸੀਂ ਇਹ ਲੋਕ ਹਾਂ। ਤੇ ਦੂਜੇ ਬੰਨੇ ਜਿਹੜੇ ਨੀਵੀਂ ਜਾਤ ਵਾਲੇ ਆ ਉਹ ਇੰਨੀ ਕੁ ਹੀਨ ਭਾਵਨਾ ਦੇ ਵਿੱਚ ਜਿਉਂਦੇ ਆ, ਉਹ ਆਪ ਮੰਨ ਕੇ ਬੈਠੇ ਆ ਕਿ ਇਹਨਾਂ ਨੇ ਜੇਕਰ ਸਾਨੂੰ ਨੀਵਾਂ ਆਖਿਆ ਤੇ ਅਸੀਂ ਨੀਵੇਂ ਆ। ਖਿਆਲ ਕਰਿਓ, ਇਨਸਾਨ ਦੇ ਸਰਟੀਫਿਕੇਟ ਵੰਡਣ ਦੇ ਨਾਲ ਕੋਈ ਨੀਵਾਂ ਕਿਵੇਂ ਹੋ ਗਿਆ? ਥੋੜ੍ਹਾ ਜਿਹਾ ਗੱਲਾਂ ਵਿਚਾਰਨ ਵਾਲੀਆਂ ਨੇ, ਇਸ ਮੁੱਦੇ ਦੀ ਵਿਚਾਰ ਨਹੀਂ ਹੁੰਦੀ, ਕਿਉਂਕਿ ਮਾਹੌਲ ਇਹੋ ਜਿਹਾ ਤਿਆਰ ਕਰ ਦਿੱਤਾ ਜਾਂਦਾ, ਲੋਕਾਂ ਦੀ ਸੋਚਣ ਤੇ ਸਮਝਣ ਦੀ ਸ਼ਕਤੀ ਬਿਲਕੁਲ ਖਤਮ ਕਰ ਦਿੱਤੀ। ਇਹ ਸਵਾਲ ਕਦੇ ਮਨੁੱਖ ਦੀ ਜ਼ਹਿਨੀਅਤ ਦੇ ਵਿੱਚ ਜਨਮ ਹੀ ਨਹੀਂ ਲੈ ਰਿਹਾ। ਜਿਹੜੇ ਆਪਣੇ ਆਪ ਨੂੰ ਉੱਚੇ ਕਹਿੰਦੇ ਆ, ਉਹ ਉੱਚੇ ਕਿਵੇਂ ਹੋ ਗਏ? ਜਿਹੜੇ ਆਪਣੇ ਆਪ ਨੂੰ ਨੀਵੇਂ ਕਹਿੰਦੇ ਆ, ਇਹ ਸਰਟੀਫਿਕੇਟ ਰੱਬ ਨੇ ਵੰਡੇ ਆ, ਪਰਮਾਤਮਾ ਨੇ ਵੰਡੇ ਆ? ਨਹੀਂ, ਇਹ ਬੰਦਿਆਂ ਦੇ ਵੰਡੇ ਹੋਏ ਆ। ਆਪਣੀ ਸਮਝ ਆਪਣੀ ਮੱਤ ਮੁਤਾਬਕ ਕਿਸੇ ਨੂੰ ਉੱਚਾ ਕਹਿ ਦਿੱਤਾ, ਕਿਸੇ ਨੂੰ ਨੀਵਾਂ ਕਹਿ ਦਿੱਤਾ। ਪਰ ਜਦੋਂ ਆਪਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਮੁਤਾਬਕ ਵਾਚਣ ਦਾ, ਸਮਝਣ ਦਾ ਯਤਨ ਕਰਾਂਗੇ ਤੇ ਇੱਕੋ ਗੱਲ ਉੱਘੜ ਕੇ ਸਾਡੇ ਸਾਹਮਣੇ ਆਏਗੀ ਕਿ ਕੁਦਰਤ ਕੇ ਸਭ ਬੰਦੇ, ਸਭ ਬੰਦੇ ਜਿੰਨੇ ਵੀ ਭਾਵੇਂ ਕੋਈ ਉੱਚੇ ਆ ਤੇ ਭਾਵੇਂ ਕੋਈ ਨੀਵੇਂ ਆ। ਹੁਣ ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਕਹਿਣ ਲੱਗੇ ਜਾਤ ਕੁਲੀਨ ਸੇਵਕ ਜੇ ਹੋਏ। ਕੁਲੀਨ ਕਹਿੰਦੇ ਆ ਉੱਚੀ ਜਾਤ ਨੂੰ। ਉੱਚੀ ਜਾਤ ਦੇ ਹੰਕਾਰ ਨੂੰ ਤਿਆਗ ਕੇ ਕੋਈ ਰੱਬ ਦਾ ਸੇਵਕ ਬਣ ਰਿਹਾ ਹੈ। ਤਾਕਾ ਕਹਿਣਾ ਕਹੋ ਨਾ ਕੋਈ, ਉਸ ਦੀ ਮਹਿਮਾ ਬਿਆਨ ਕੀਤੀ ਨਹੀਂ ਜਾ ਸਕਦੀ, ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋਈ ਉੱਚੀ ਜਾਤ ਦੇ ਅਹੰਕਾਰ ਨੂੰ ਤਿਆਗ ਕੇ, ਉੱਚੀ ਜਾਤ ਦੇ ਮਾਣ ਨੂੰ, ਅਭਿਮਾਨ ਨੂੰ ਤਿਆਗ ਕੇ ਰੱਬ ਦੀ ਭਗਤੀ ਵਾਲੇ ਰਸਤੇ ਦੇ ਉੱਪਰ ਤੁਰਿਆ ਹੈ, ਉਹਨੂੰ ਸਭਨਾਂ ਜੀਵਾਂ ਦੇ ਵਿੱਚੋਂ ਇੱਕ ਪਰਮਾਤਮਾ ਨਜ਼ਰ ਆ ਰਿਹਾ ਹੈ। ਕਹਿਣ ਲੱਗੇ ਉਹਦੀ ਮਹਿਮਾ ਅਪਰੰਪਾਰ ਹੈ, ਬਿਆਨ ਨਹੀਂ ਕੀਤੀ ਜਾ ਸਕਦੀ। ਜਾਤ ਕੁਲੀਨ ਸੇਵਕ ਜੇ ਹੋਏ, ਤਾਕਾ ਕਹਿਣਾ ਕਹੋ ਨਾ ਕੋਈ। ਇਹ ਕਿਉਂ ਕਹਿ ਦਿੱਤਾ, ਕਿਉਂ ਇੰਨੀ ਖੂਬੀ ਬਿਆਨ ਕਰ ਦਿੱਤੀ? ਕਿਉਂਕਿ ਗੁਰੂ ਨਾਨਕ ਸਾਹਿਬ ਜਾਣਦੇ ਆ ਕਿ ਜਾਤ ਦੇ ਅਹੰਕਾਰ ਨੂੰ ਤਿਆਗਣਾ ਕੋਈ ਸੌਖੀ ਖੇਡ ਨਹੀਂ। ਆਪਣੇ ਆਪ ਦੇ ਵਿੱਚ ਬਹੁਤ ਕੁਝ ਸਹਾਰਨਾ ਪੈਂਦਾ। ਪਹਿਲਾਂ ਤਾਂ ਆਪਣੇ ਮਨ ਨੂੰ ਮਾਰਨਾ ਪੈਂਦਾ, ਦੂਜਾ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਜੀ। ਜਿਹੜਾ ਆਪਣਾ ਕੁਨਬਾ ਹੁੰਦਾ, ਆਪਣੇ ਚੁਗਿਰਦੇ ਜੋ ਮਾਹੌਲ ਸਿਰਜਿਆ ਗਿਆ ਹੁੰਦਾ, ਆਪਣੇ ਲੋਕ ਤਾਨੇ ਮਾਰਦੇ ਆ ਕਿ ਸਾਡੀ ਜਾਤ ਨੂੰ ਲਾਜ ਲਵਾਉਣ ਵਾਸਤੇ ਤੁਰਿਆ ਜੀ। ਖਿਆਲ ਕਰਿਓ, ਇਹ ਬੜੀਆਂ ਬਹੁਤ ਸਾਰੀਆਂ ਹੱਦਬੰਦੀਆਂ ਨੂੰ ਟੱਪਣਾ ਪੈਂਦਾ। ਇਹਨੂੰ ਹੀ ਤਾਂ ਸਤਿਗੁਰੂ ਪਾਵਨ ਬਾਣੀ ਦੇ ਅੰਦਰ ਕਹਿੰਦੇ ਆ, ਭਗਤ ਕਬੀਰ ਸਾਹਿਬ ਜੀ ਦੇ ਸ਼ਬਦ, ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕਰ ਡਾਰੀ। ਤੇ ਅਗਲੀ ਗੱਲ ਕੀਤੀ, ਇਹ ਜਿਹੜੀ ਮਾਇਆ ਹੈ, ਇਹ ਅਹੰਕਾਰ, ਇਹ ਕਦੇ ਜਾਤ ਦੇ ਰੂਪ ਦੇ ਵਿੱਚ, ਕਦੇ ਜਾਤ ਦੇ ਹੀਣ ਭਾਵਨਾ ਦੇ ਰੂਪ ਦੇ ਵਿੱਚ, ਕਦੇ ਕਿਸੇ ਰੂਪ ਦੇ ਵਿੱਚ ਆ ਕੇ ਚੰਬੜਦੀ ਹੈ। ਪਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅਸੀਂ ਕੰਨ ਬੰਦ ਕਰ ਲਏ, ਅਸੀਂ ਹੁਣ ਲੋਕਾਂ ਦੀ ਪਰਵਾਹ ਨਹੀਂ ਕਰ ਰਹੇ। ਬਸ ਪਰਵਾਹ ਹੈ ਤੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਦੀ। ਲੋਕ ਕੀ ਕਹਿੰਦੇ ਆ, ਉਧਰ ਅਸੀਂ ਧਿਆਨ ਹੀ ਨਹੀਂ ਦੇ ਰਹੇ। ਇਸ ਕਰਕੇ ਉੱਚੀ ਜਾਤ ਦੇ ਹੰਕਾਰ ਨੂੰ ਤਿਆਗਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਆਪਣਾ ਚੁਗਿਰਦਾ, ਆਪਣੇ ਲੋਕ ਤਾਨੇ ਮਾਰ ਮਾਰ ਕੇ ਇਨਸਾਨ ਨੂੰ ਕਿਸੇ ਬੰਨੇ ਜੋਗਾ ਨਹੀਂ ਛੱਡਦੇ। ਤੇ ਗੱਲ ਸਿਰਫ ਤਾਨਿਆਂ ਤੱਕ ਸੀਮਿਤ ਨਹੀਂ ਰਹਿੰਦੀ, ਐਸੀ ਜੁੰਡਲੀ ਇਕੱਠਲੀ ਹੋ ਕੇ ਕਈ ਵਾਰ ਆਪਣੇ ਇਲਾਕੇ ਦੇ ਵਿੱਚ, ਆਪਣੇ ਨਗਰ ਦੇ ਵਿੱਚੋਂ ਦੇਸ਼ ਨਿਕਾਲਾ ਦੇ ਦਿੰਦੀ ਹੈ। ਚਲੋ ਅੱਜ ਥੋੜਾ ਕਾਨੂੰਨ ਦਾ ਡਰ ਹੈ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਵੀ ਇਦਾਂ ਹੁੰਦਾ ਕਿ ਜੇਕਰ ਭਾਵੇਂ ਕੋਈ ਇਨਸਾਨ ਸਹੀ ਹੈ, ਪਰ ਸਾਡੀਆਂ ਰਵਾਇਤਾਂ ਤੋਂ ਥੋੜਾ ਜਿਹਾ ਉਲਟ ਚੱਲਿਆ ਨਾ, ਤੇ ਸਾਨੂੰ ਬਰਦਾਸ਼ਤ ਨਹੀਂ ਹੋਵੇਗਾ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਉਹਨੂੰ ਆਪਣੇ ਕੁਨਬੇ ਦੇ ਵਿੱਚੋਂ, ਆਪਣੀ ਜਾਤ ਬਰਾਦਰੀ ਦੇ ਵਿੱਚੋਂ ਬੇਦਖਲ ਕਰ ਦੇਵਾਂਗੇ, ਕਿਉਂਕਿ ਉਹ ਸਾਡੀ ਗੱਲ ਨਹੀਂ ਮੰਨ ਰਿਹਾ। ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਇਹੀ ਡੂੰਘੀ ਗੱਲ ਰੱਖੀ ਹੈ। ਕਹਿਣ ਲੱਗੇ ਉਹ ਬਹੁਤ ਧੰਨਤਾ ਦੇ ਯੋਗ ਹੈ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਇੰਨੀ ਵੱਡੀ ਮੁਸੀਬਤ ਝੱਲ ਕੇ ਪ੍ਰਮਾਤਮਾ ਵਾਹਿਗੁਰੂ ਦੀ ਬੰਦਗੀ ਵਾਲੇ ਪਾਸੇ ਨੂੰ ਤੁਰਿਆ ਹੈ।
ਤੇ ਅਗਲੀ ਗੱਲ ਬਹੁਤ ਪਿਆਰੀ ਕੀਤੀ, ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੇ ਸੋਏ। ਸਨਾਤੀ ਕਹਿੰਦੇ ਆ ਨੀਵੀਂ ਜਾਤ, ਨੀਵੀਂ ਜਾਤ ਵਾਲੇ। ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਵੀ ਇਹ ਸ਼ਬਦ ਆਪਾਂ ਪੜ੍ਹਦੇ ਹਾਂ, ਨਾਨਕ ਨਾਵੇਂ ਬਾਝ ਸਨਾਤ। ਜਿਹੜਾ ਨਾਮ ਤੋਂ ਸਖਣਾ ਹੈ ਉਹ ਕਮਜਾਤ ਹੈ, ਉਹ ਨੀਵੀਂ ਜਾਤ ਵਾਲਾ ਹੈ, ਨਿਖਸਮਾ ਹੈ ਜੀ। ਤੇ ਕਹਿਣ ਲੱਗੇ ਸਨਾਤੀ ਕਿਹਨੂੰ ਕਹਿੰਦੇ ਆ? ਨੀਵੀਂ ਜਾਤ ਵਾਲੇ ਨੂੰ। ਵਿੱਚ ਸਨਾਤੀ ਸੇਵਕ ਹੋਏ, ਨੀਵੀਂ ਜਾਤ ਦੀ ਹੀਣ ਭਾਵਨਾ ਨੂੰ ਤਿਆਗ ਕੇ ਲੋਕਾਂ ਦੇ ਤਾਨੇ ਮਿਹਣੇ ਸਹਿੰਦਿਆਂ ਹੋਇਆਂ ਕੋਈ ਮਨੁੱਖ ਪਰਮਾਤਮਾ ਵਾਹਿਗੁਰੂ ਦੀ ਇਬਾਦਤ ਵਾਲੇ ਪਾਸੇ ਤੁਰੇ, ਆਪਣੇ ਜੀਵਨ ਦੇ ਵਿੱਚ ਉਸ ਹੀਣ ਭਾਵਨਾ ਦੇ ਵਿੱਚੋਂ ਨਿਕਲ ਕੇ ਸਭਨਾਂ ਦੇ ਵਿੱਚੋਂ ਇੱਕ ਅਕਾਲ ਪੁਰਖ ਦੀ ਜੋਤ ਦੇਖ ਰਿਹਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਆ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਗੱਲ ਕਰ ਲਈ। ਐਸੇ ਇਨਸਾਨ ਨੂੰ ਮੇਰੇ ਚੰਮ ਦੀਆਂ ਜੁੱਤੀਆਂ ਬਣਾ ਕੇ ਉਹਦੇ ਪੈਰੀਂ ਪਵਾ ਦਿਓ।